shri akal takht sahib ਤੇ bibi jagir kaur ਨੇ ਦਿੱਤਾ ਲਿਖਤੀ ਸਪਸ਼ਟੀਕਰਨ, ਕਿਹਾ ਮੈਂ ਨਹੀਂ ਕੀਤੀ ਰੋਮਾਂ ਦੀ ਬੇਅਦਬੀ, ਮੈਨੂੰ ਅਫਸੋਸ ਹੈ ਮਹਾਨ ਤਖਤ ਤੇ ਅਜਿਹੇ ਮਸਲੇ ਆਉਣ ਲੱਗੇ, ਤਖਤੀ ਮਰਿਆਦਾ ਨੂੰ ਲੱਗੀ ਹੈ ਢਾਹ। bibi jagir kaur ਤੇ ਨੋਟਿਸ ਨੂੰ ਲੈ ਕੇ ਘਮਾਸਾਨ, sgpc ਬੋਲੀ ਕੁਝ ਬਾਗੀ ਅਕਾਲੀਆਂ ਨੇ ਜਥੇਦਾਰ ਸਾਹਿਬ ਨੂੰ ਚੁਣੌਤੀ ਤੱਕ ਦਿੱਤੀ। ਸੁਖਬੀਰ ਬਾਦਲ ਤੇ ਕਾਰਵਾਈ ਦੀ ਤਾਰੀਫ ਕਰਨ ਵਾਲੇ ਹੁਣ ਸਰਵਉੱਚ ਤਖਤ ਤੇ ਚੱਕ ਰਹੇ ਨੇ ਸਵਾਲ। ਕਾਂਗਰਸ ਲੀਡਰਾਂ ਨਾਲ ਹੋਏ ਵਿਵਾਦ ਤੇ ਡੀਸੀ ਗੁਰਦਾਸਪੁਰ ਦਾ ਜਵਾਬ, ਕਿਸੇ ਕਿਸੇ ਲੀਡਰ ਨੂੰ ਬਾਹਰ ਜਾਣ ਲਈ ਨਹੀਂ ਕਿਹਾ, ਸਭ ਨੂੰ ਦਿੱਤਾ ਪੂਰਾ ਸਤਿਕਾਰ। ਰੰਧਾਵਾ ਬੋਲੇ ਮੇਰੇ ਲਈ ਪ੍ਰੋਟੋਕੋਲ ਦਾ ਨਹੀਂ ਰੱਖਿਆ ਧਿਆਨ। ਚੋਣ ਕਮਿਸ਼ਨ ਨੂੰ ਮਿਲਿਆ ਪੰਜਾਬ ਬੀਜੇਪੀ ਦਾ ਵਫਦ, ਉਮੀਦਵਾਰਾਂ ਨੂੰ ਐਨਓਸੀ ਨਾ ਮਿਲਣ ਦੀ ਕੀਤੀ ਸ਼ਿਕਾਇਤ, ਵੋਟਰ ਸੂਚੀਆਂ ਮੁਹੱਈਆ ਨਾ ਹੋਣ ਤੇ ਵੀ ਚੱਕੇ ਸਵਾਲ। ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਲਿਖੀ ਚਿੱਠੀ, ਕਿਹਾ ਚੁੱਲ੍ਹਾ ਟੈਕਸ ਦੇ ਨਾਮ ਤੇ ਰਿਟਰਨਿੰਗ ਅਫਸਰ ਦੇ ਪੱਧਰ ਤੇ ਰੱਦ ਨਾ ਹੋਣ ਪਰਚੇ, ਚੋਣ ਕਮਿਸ਼ਨ ਖੁਦ ਕਰੇ ਨਿਗਰਾਨੀ। ਜੀਰਾ 'ਚ ਹੋਈ ਹਿੰਸਕ ਝੜਪ ਦੇ ਮਾਮਲੇ 'ਚ ਸਾਢੇ ਸੱਤ ਸੌ ਅਣਪਛਾਤਿਆਂ ਖਿਲਾਫ ਐਫ ਆਈ ਆਰ ਦਰਜ। ਪੰਚਾਇਤੀ ਚੋਣਾਂ ਦੀ ਨੋਮੀਨੇਸ਼ਨ ਦੌਰਾਨ ਹੋਈ ਸੀ ਝੜਪ, ਸਾਬਕਾ ਵਿਧਾਇਕ ਕੁਲਬੀਰ ਜ਼ੀਰਾ ਵੀ ਹੋਏ ਸੀ ਜ਼ਖਮੀ। ਮਹਾਤਮਾ ਗਾਂਧੀ ਤੇ ਬੀਜੇਪੀ ਐਮਪੀ ਕੰਗਨਾ ਦੀ ਵਿਵਾਦਿਤ ਪੋਸਟ, ਲਾਲ ਬਹਾਦਰ ਸ਼ਾਸਤਰੀ ਦੀ ਫੋਟੋ ਸ਼ੇਅਰ ਕਰ ਲਿਖਿਆ ਦੇਸ਼ ਦੇ ਪਿਤਾ ਨਹੀਂ ਦੇਸ਼ ਦੇ ਲਾਲ ਹੁੰਦੇ ਨੇ। ਕੱਲ ਪੰਜਾਬ ਭਰ ਚ ਰੇਲਾਂ ਰੋਕਣਗੇ ਕਿਸਾਨ, ਦੁਪਹਿਰ ਸਾਢੇ ਬਾਰਾਂ ਵਜੇ ਤੋਂ ਢਾਈ ਵਜੇ ਤੱਕ ਟਰੈਕ ਕਰਨਗੇ ਜਾਮ, ਐਮਐਸਪੀ ਤੇ ਲਖੀਮਪੁਰ ਖੀਰੀ ਦਾ ਮੰਗਿਆ ਜਾਏਗਾ ਇਨਸਾਫ। ਰਾਜਧਾਨੀ ਦਿੱਲੀ 'ਚ ਨਸ਼ੇ ਦੀ ਵੱਡੀ ਖੇਪ ਬਰਾਮਦ, ਦਿੱਲੀ ਸਪੈਸ਼ਲ ਸੈੱਲ ਨੇ ਪੰਜ ਸੌ ਸੱਠ ਕਿਲੋ ਕੋਕੀਨ ਸਮੇਤ ਚਾਰ ਮੁਲਜ਼ਮ ਕੀਤੇ ਕਾਬੂ, ਮਿਡਲ ਈਸਟ ਤੋਂ ਚੱਲ ਰਿਹਾ ਸੀ ਨੈਟਵਰਕ। ਸਤਿ ਸ਼੍ਰੀ ਅਕਾਲ, news eighteen punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਗੱਲ ਕਰਦੇ ਹਾਂ bibi jagir kaur ਦੀ ਆ। bibi jagir kaur ਵੱਲੋਂ ਦਿੱਤੇ ਸਪਸ਼ਟੀਕਰਨ ਦੀ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਮੈਂ ਬੇਕਸੂਰ ਹਾਂ। bibi jagir kaur shri akal takht sahib ਤੇ ਪੇਸ਼ ਹੋਏ ਤੇ ਉਹਨਾਂ ਖਿਲਾਫ ਦਿੱਤੀ ਸ਼ਿਕਾਇਤ ਨੂੰ ਉਹਨਾਂ ਨੇ ਝੂਠੀ ਕਰਾਰ ਦਿੱਤਾ। ਇੰਨਾ ਹੀ ਨਹੀਂ, ਸ਼ਿਕਾਇਤ ਦੇਣ ਵਾਲਿਆਂ ਦੇ ਖਿਲਾਫ ਵੀ ਉਹਨਾਂ ਵੱਲੋਂ ਕਾਰਵਾਈ ਦੀ ਮੰਗ ਕੀਤੀ ਗਈ ਤੇ shri akal takht sahib ਦੀ ਮਰਿਆਦਾ ਨੂੰ ਲੈ ਕੇ ਵੀ ਕਈ ਸਵਾਲ ਚੱਕੇ ਗਏ।
ਸ੍ਰੀ ਅਕਾਲ ਤਖਤ ਸਾਹਿਬ ਦੇ ਨੋਟਿਸ ਤੇ bibi jagir kaur ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਤੇ ਬੇਟੀ ਦੇ ਕਤਲ ਅਤੇ ਰੋਮਾਂ ਦੀ ਬੇਅਦਬੀ ਤੇ ਆਪਣਾ ਲਿਖਤੀ ਸਪਸ਼ਟੀਕਰਨ ਸੌਂਪਿਆ। bibi jagir kaur ਨੇ ਸਪਸ਼ਟੀਕਰਨ ਦੇ ਵਿੱਚ ਲਿਖਿਆ ਕਿ
ਆਪ ਜੀ ਵੱਲੋਂ ਜੋ ਵੀ ਸਪਸ਼ਟੀਕਰਨ ਮੰਗਿਆ ਗਿਆ ਹੈ, ਪੜ੍ਹ ਕੇ ਹੈਰਾਨੀ ਤੇ ਦੁੱਖ ਹੋਇਆ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ ਔਰਤ ਨੂੰ ਵੱਡਾ ਰੁਤਬਾ ਦੇ ਕੇ ਨਵਾਜ਼ਿਆ ਹੈ। ਮੇਰੀ ਸ਼ਿਕਾਇਤ ਕਰਨ ਵਾਲੇ ਵੀ ਆਪਣੇ ਆਪ ਨੂੰ ਗੁਰਸਿੱਖ ਅਤੇ ਪੰਥਕ ਕਹਾਉਂਦੇ ਹੋਣਗੇ। ਉਹਨਾਂ ਨੂੰ ਇੱਕ ਸਿੱਖ ਬੀਬੀ ਬਾਰੇ ਅਜਿਹੀਆਂ ਸਿਧਾਂਤਹੀਣ, ਬੇਬੁਨਿਆਦ, ਮਨਘੜਤ, ਸਿਆਸਤ ਤੋਂ ਪ੍ਰੇਰਿਤ ਸਰਾਸਰ ਝੂਠੀਆਂ ਸ਼ਿਕਾਇਤਾਂ ਸ਼ੋਭਾ ਨਹੀਂ ਦਿੰਦੀਆਂ। ਸਿੰਘ ਸਾਹਿਬ ਜੀ, ਆਪ ਜੀ ਵੱਲੋਂ ਪੱਤਰ ਦੇ ਵਿੱਚ ਰੋਮਾ ਦੀ ਬੇਅਦਬੀ ਬਾਰੇ ਜਾਂ ਆਪਣੀ ਬੇਟੀ ਦੇ ਕਤਲ ਬਾਰੇ ਪੁੱਛਿਆ ਹੈ, ਉਸ ਦਾ ਜਵਾਬ ਤਾਂ ਇੰਨਾ ਹੀ ਬਣਦਾ ਹੈ ਕਿ ਮੈਂ ਕਦੇ ਰੋਮਾ ਦੀ ਬੇਅਦਬੀ ਨਹੀਂ ਕੀਤੀ ਅਤੇ ਬੇਟੀ ਦੀ ਮੌਤ ਬਾਰੇ ਬੇਬੁਨਿਆਦ ਝੂਠੇ ਕੇਸ ਦੇ ਵਿੱਚ ਮਾਣਯੋਗ Punjab and Haryana High Court ਨੇ ਮੈਨੂੰ ਬਾਇੱਜ਼ਤ ਬਰੀ ਕਰਕੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਨਸਾਫ ਦਿੱਤਾ ਹੈ। ਸਿੰਘ ਸਾਹਿਬ ਜੀ, ਮੈਂ ਆਖਿਰ ਦੇ ਵਿੱਚ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਰੋਮ ਰੋਮ ਗੁਰੂ ਗ੍ਰੰਥ, ਗੁਰੂ ਪੰਥ ਅਤੇ shri akal takht sahib ਲਈ ਸਮਰਪਿਤ ਹੈ। ਮੇਰੇ ਖਿਲਾਫ ਆਈ ਝੂਠੀ ਤੇ ਬੇਤੁਕੀ ਸ਼ਿਕਾਇਤ ਨੂੰ ਧਰਮ ਅਤੇ ਪਰੰਪਰਾ ਦੇ ਪਰਿਪੇਖ ਦੇ ਵਿੱਚੋਂ ਵਿਚਾਰਿਆ ਜਾਵੇ ਤੇ ਝੂਠੀ ਸ਼ਿਕਾਇਤ ਕਰਨ ਵਾਲਿਆਂ ਵਿਰੁੱਧ ਮਰਿਆਦਾ ਅਨੁਸਾਰ ਕਾਰਵਾਈ ਕੀਤੀ ਜਾਵੇ, ਤਾਂ ਜੋ shri akal takht sahib ਦੀ ਮਾਣ ਮਰਿਆਦਾ ਕਾਇਮ ਰਹਿ ਸਕੇ।
ਮੈਨੂੰ ਅਫਸੋਸ ਹੈ ਕਿ ਜਿਹੜੇ ਬੇਬੁਨਿਆਦ, ਬੇਤੁਕੇ, ਬੇ ਸਰਾਸਰ ਝੂਠੇ ਜਿਹੜਾ ਕੇਸ ਪਿਆ ਸੀ, ਉਹਦੇ ਵਿੱਚ ਕੁਝ ਆਮ ਲੋਕਾਂ ਦੇ ਵਿੱਚੋਂ ਕੋਈ ਕਿਸੇ ਨੂੰ ਸਿਆਸੀ ਵਿਰੋਧੀਆਂ ਨੇ ਭੇਜ ਕੇ ਇੱਕ ਸ਼ਿਕਾਇਤ ਕੀਤੀ, ਜਿਹੜੀ ਕਿ ਬਿਲਕੁਲ ਹੀ ਸਰਾਸਰ ਝੂਠੀ ਸੀ।
ਤਾਂ ਉਧਰ ਸ਼੍ਰੋਮਣੀ ਕਮੇਟੀ ਨੇ ਗੁਰਪ੍ਰਤਾਪ ਸਿੰਘ ਵਡਾਲਾ ਦੇ ਪੁਰਾਣੇ ਬਿਆਨ ਦਾ ਹਵਾਲਾ ਦਿੰਦੇ ਹੋਏ ਤਿੱਖਾ ਪਲਟਵਾਰ ਕੀਤਾ ਹੈ। sgpc ਨੇ ਕਿਹਾ ਕਿ ਅਕਾਲੀ ਸੁਧਾਰ ਲਹਿਰ ਨੇ ਜਥੇਦਾਰ ਸਾਹਿਬ ਨੂੰ ਚੁਣੌਤੀ ਦਿੱਤੀ ਹੈ।
ਜਿਹੜਾ ਇਸ ਗੱਲ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਸਿੰਘ ਸਾਹਿਬ ਨੂੰ, ਜਥੇਦਾਰ ਸਾਹਿਬ ਨੂੰ ਇੱਕ ਜਿਹੜੀ ਮੰਗ ਪੱਤਰ ਦਿੱਤਾ ਗਿਆ, ਉਹਦੇ ਵਿੱਚ ਉਹਨਾਂ ਨੂੰ ਕਿਹਾ ਵੀ ਇਹਨਾਂ ਤੇ ਵੀ ਕੋਈ ਕਾਰਵਾਈ ਕਰੋ। ਉਹ ਵਿਅਕਤੀਆਂ ਨੂੰ ਇਹ ਆਪਣੇ ਇੱਦਾਂ ਕਿਸੇ ਵੀ ਇਸਤਰੀ ਬਾਰੇ ਇੱਦਾਂ ਦੀ ਸੋਚ ਲੈ ਕੇ ਨਹੀਂ ਅਕਾਲ ਤਖਤ ਸਾਹਿਬ ਕੋ ਇਹ ਜਿਹੜੀ ਉਹਨਾਂ ਨੇ ਫਰਿਆਦ ਕੀਤੀ ਆ, ਉਹਦੀ ਨਹੀਂ ਸੀ ਲੋੜ।
ਪਰ ਇਹ ਵਡਾਲਾ ਸਾਹਿਬ, ਤੁਸੀਂ ਹੀ ਇਹ ਗੱਲ ਸ਼ੁਰੂ ਕੀਤੀ, ਤੁਸੀਂ ਜਥੇਦਾਰ ਸਾਹਿਬ ਨੂੰ ਜੈ ਜੈਕਾਰ ਕੀਤੀ, ਤੁਸੀਂ ਉਹਨਾਂ ਦਾ ਸਨਮਾਨ ਕੀਤਾ, ਤੁਸੀਂ ਉਹਨਾਂ ਦਾ ਮਾਣ ਕੀਤਾ, ਤੇ ਅੱਜ ਇਹ ਗੱਲ ਕਿੱਡੀ ਕਾ ਜਿੱਡੀ ਗੱਲ ਨੂੰ ਤੁਸੀਂ ਉਠਾ ਰਹੇ ਹੋ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਿਨ ਜਥੇਦਾਰ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ, ਉਹ ਸਾਡੇ ਲਈ ਸਤਿਕਾਰਯੋਗ ਆ। ਜੇ ਅਸੀਂ ਇਹਨਾਂ ਮੁੱਦਿਆਂ ਨੂੰ ਉਠਾ ਕੇ ਜਥੇਦਾਰਾਂ ਨੂੰ, ਕੀ ਨਾ ਸਿੰਘ ਸਾਹਿਬਾਨ ਜੀ ਨੂੰ ਅਖਬਾਰਾਂ ਦੇ ਵਿੱਚ ਤੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰਕੇ ਉਹਨਾਂ ਦਾ ਮਜ਼ਾਕ ਉਡਾਵਾਂਗੇ, ਉਹਨਾਂ ਦੀ ਕੀਤੀ ਗੱਲ ਨੂੰ ਤੁਸੀਂ ਚੁਣੌਤੀ ਦਿਓਗੇ, ਉਸ ਗੱਲ ਦਾ ਡਟਵਾਂ ਵਿਰੋਧ ਕਰੋਗੇ, ਤੇ ਮੈਨੂੰ ਲੱਗਦਾ ਕਿ ਆਪਾਂ ਸਾਰੇ ਰਲ ਕੇ ਨਿਆਂ ਨਹੀਂ ਕਰ ਰਹੇ।
ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ bibi jagir kaur ਨੂੰ ਨੋਟਿਸ ਭੇਜਿਆ ਗਿਆ ਸੀ ਤੇ ਧੀ ਦੇ ਕਤਲ ਅਤੇ ਰੋਮਾਂ ਦੀ ਬੇਅਦਬੀ ਮਾਮਲੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਸਪਸ਼ਟੀਕਰਨ ਮੰਗਿਆ ਸੀ। ਨੋਟਿਸ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੀਆਂ ਸ਼ਿਕਾਇਤਾਂ ਦਾ ਹਵਾਲਾ ਦਿੱਤਾ ਗਿਆ ਸੀ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen Punjab.
ਤੇ ਉਧਰ ਪੰਚਾਇਤੀ ਚੋਣਾਂ ਨੂੰ ਲੈ ਕੇ ਪੁਲਿਸ ਦਾ ਵੀ ਐਕਸ਼ਨ ਦੇਖਣ ਨੂੰ ਮਿਲਿਆ ਹੈ। ਫਾਜ਼ਿਲਕਾ ਪੁਲਿਸ ਨੇ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ ਤਿੰਨ ਪਿਸਤੌਲਾਂ, ਇੱਕੀ ਕਾਰਤੂਸ ਤੇ ਦੋ ਕਾਰਾਂ ਬਰਾਮਦ ਕੀਤੀਆਂ ਨੇ। ਬੀਡੀਪੀਓ ਦਫ਼ਤਰ ਦੇ ਬਾਹਰੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਔਰ ਪੁਲਿਸ ਦੇ ਮੁਤਾਬਕ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀ। ਇਹਨਾਂ ਤੇ ਪਹਿਲਾਂ ਵੀ ਕਈ ਸੰਗੀਨ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਤਿੰਨ ਪਿਸਟਲ ਮਿਲੇ ਨੇ ਇਹਨਾਂ ਦੇ ਕੋਲੋਂ, ਇੱਕੀ ਕਾਰਤੂਸ ਪੁਲਿਸ ਨੇ ਬਰਾਮਦ ਕੀਤੇ ਨੇ। ਫਾਜ਼ਿਲਕਾ ਪੁਲਿਸ ਵੱਲੋਂ ਇਹਨਾਂ ਨੂੰ ਇੱਕ ਬੀਡੀਪੀਓ ਦਫ਼ਤਰ ਦੇ ਬਾਹਰੋਂ ਗ੍ਰਿਫਤਾਰ ਕੀਤਾ ਗਿਆ ਹੈ।
ਦੇ ਸਪੈਸੀਫਿਕ ਇਨਪੁਟ ਦੇ ਬਹਾਦਰ ਅਕਬਰ ਜਲਾਲਾਬਾਦ ਤੋਂ ਸ਼ੱਕੀ ਵਿਅਕਤੀ ਤਿੰਨ ਰਾਉਂਡ ਅਪ ਕਰਕੇ, ਰੇਡ ਕਰਕੇ ਉਹਨਾਂ ਤੋਂ ਜਿਹੜੇ ਵੈਪਨ ਰਿਕਵਰ ਕਰਾਏ ਨੇ ਜੀ। ਤੇ ਇਹ ਜਿਹੜੇ ਹੈਗੇ ਆ ਤਿੰਨ ਦੋਸ਼ੀ ਅਨਿਲ ਕੁਮਾਰ ਨੀਲੂ, ਕੁਨਾਲ ਸ਼ਰਮਾ ਤੇ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ। ਇੱਕ ਕਾਰ ਸਲੈਰੀਓ, ਦੋ ਪਿਸਟਲ, ਦੋ ਮੈਗਜ਼ੀਨ ਤੇ ਅੱਠ ਜਿੰਦਾ ਕਾਰਤੂਸ ਇਹਨਾਂ ਤੋਂ ਬਰਾਮਦ ਹੋਏ ਸੀ। ਦੌਰਾਨੇ ਤਫਤੀਸ਼ ਇੱਕ ਹੋਰ ਜਿਹੜਾ ਦੋਸ਼ੀ ਨੂੰ ਰਾਉਂਡ ਅਪ ਕੀਤਾ ਗਿਆ, ਜਿਹਦਾ ਨਾਮ ਸੁਖਮੰਦਰ ਸਿੰਘ। ਇਹਦੇ ਤੋਂ ਵੀ ਇੱਕ ਪਿਸਟਲ, ਸੱਤ, ਇੱਕ ਮੈਗਜ਼ੀਨ ਤੇ ਸੱਤ ਰੌਂਦ ਬਰਾਮਦ ਹੋਏ ਆ। ਹੁਣ ਤੱਕ ਇਸ ਮੁਕੱਦਮੇ ਦੇ ਵਿੱਚ ਕੁੱਲ ਜਿਹੜਾ ਹੈਗਾ ਇੱਕੀ ਰੌਂਦ ਤੇ ਤਿੰਨ ਪਿਸਟਲ ਬਰਾਮਦ ਹੋ ਚੁੱਕੇ ਨੇ। ਇਹ ਚਾਰ ਦੋਸ਼ੀ ਵੀ ਰਿਮਾਂਡ 'ਚ ਨੇ। ਸੋ ਇਹਨਾਂ ਨੂੰ ਹਰ ਪਹਿਲੂ ਤੋਂ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦਾ ਪਰਪਸ ਕੀ ਸੀ, ਕੀ ਇਹ ਕਿਸ ਪਰਪਸ ਲਈ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਹ ਇੱਥੇ ਇਲੀਗਲ ਵੈਪਨ ਲੈ ਕੇ ਇਸ ਇਲਾਕੇ ਦੇ ਵਿੱਚ ਕਿਉਂ ਆਏ ਸੀ। ਤੋ ਇੱਥੇ ਅਸੀਂ ਚੇਤਾਵਨੀ ਵੀ ਦੇਣਾ ਚਾਹਾਂਗੇ ਸ਼ਰਾਰਤੀ ਅਨਸਰਾਂ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਤਾਂ ਸਾਡੇ ਸਹਿਯੋਗੀ ਪ੍ਰਦੀਪ ਕੁਮਾਰ ਜੁੜੇ ਨੇ ਫਾਜ਼ਿਲਕਾ ਤੋਂ ਹੋਰ ਜਾਣਕਾਰੀ ਦੇ ਲਈ। ਪ੍ਰਦੀਪ, ਪੁਲਿਸ ਜਿਸ ਤਰੀਕੇ ਨਾਲ ਕਹਿ ਰਹੀ ਹੈ ਕਿ ਇਹਨਾਂ ਦਾ ਕਨੈਕਸ਼ਨ ਕੋਈ ਪੰਚਾਇਤ ਚੋਣਾਂ ਨਾਲ ਸੀ ਜਾਂ ਬੀਡੀਓ ਦਫ਼ਤਰ ਦੇ ਬਾਹਰ ਇਹ ਕੀ ਕਰ ਰਹੇ ਸੀ, ਕਿਸੇ ਨੂੰ ਕੋਈ ਧਮਕੀ ਦੇਣ ਜਾਂ ਕਿਸੇ ਕਿਸੇ ਉਮੀਦਵਾਰ ਨੂੰ ਕੋਈ ਡਰਾਉਣ ਧਮਕਾਉਣ, ਕੀ ਕੁਝ ਪਤਾ ਚੱਲਿਆ ਕੁਝ ਪੁਲਿਸ ਨੇ ਜਿੰਨੀ ਵੀ ਇਨਵੈਸਟੀਗੇਸ਼ਨ ਕੀਤੀ ਹੈ ਉਸ ਦੇ ਵਿੱਚ ਕਿ ਕਿਸ ਚੀਜ਼ ਲਈ ਆਏ ਸੀ ਇਹ?
ਬਿਲਕੁਲ ਵਿਜੇ, ਜਿਹੜੇ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਸਰਹੱਦੀ ਇਲਾਕੇ ਦੇ ਅੰਦਰ ਜਿਹੜੀ ਇਹ ਪੁਲਿਸ ਵੈਸੇ ਹੀ ਚੌਕਸ ਦਿਖਾਈ ਦੇ ਰਹੀ ਹੈ, ਜਿਸ ਨੂੰ ਲੈ ਕੇ ਜਿਹੜੇ ਹੈ ਬੀਡੀਪੀਓ ਦਫ਼ਤਰ ਹੋਣ ਜਾਂ ਸਰਕਾਰੀ ਇਮਾਰਤਾਂ ਹੋਣ, ਉਹਦੇ ਵਿੱਚ ਜਿਹੜੀ ਗਸ਼ਤ ਵਧਾਈ ਗਈ ਹੈ ਤੇ ਮੁਲਾਜ਼ਮਾਂ ਦੀ ਜਿਹੜੀ ਤੈਨਾਤੀ ਕੀਤੀ ਗਈ ਹੈ। ਇਸ ਦੌਰਾਨ ਸੀਆਈਏ ਸਟਾਫ ਫਾਜ਼ਿਲਕਾ ਨੂੰ ਜਿਹੜੀ ਇੱਕ ਸੂਚਨਾ ਮਿਲਦੀ ਹੈ, ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਨੌਜਵਾਨਾਂ ਵੱਲੋਂ ਜਿਹੜਾ ਹਥਿਆਰ ਲੈ ਕੇ ਬੀਡੀਪੀਓ ਦਫ਼ਤਰ ਦੇ ਅੰਦਰ, ਬੀਡੀਪੀਓ ਦਫ਼ਤਰ ਦੇ ਬਾਹਰ ਜਿਹੜਾ ਹੈ ਕਾਰ ਦੇ ਬਾਹਰ ਬੈਠੇ ਹੁੰਦੇ ਨੇ ਤੇ ਇਹਨਾਂ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਕੋਈ ਵਾਰਦਾਤ ਦੇ ਫਿਰਾਕ ਦੇ ਅੰਦਰ ਨੇ। ਹਾਲਾਂਕਿ ਜਿਹੜੀ ਵਾਰਦਾਤ ਕੀ ਅੰਜਾਮ ਦੇਣਾ ਸੀਗਾ, ਕਿਸ ਤਰ੍ਹਾਂ ਦੀ ਇਹਨਾਂ ਦੀ ਮਨਸ਼ਾ ਸੀਗਾ, ਇਹ ਫਿਲਹਾਲ ਇਨਵੈਸਟੀਗੇਸ਼ਨ ਦਾ ਪਾਰਟ ਹੈ। ਪਰ ਪੁਲਿਸ ਦੀ ਰਡਾਰ ਦੇ ਉੱਪਰ ਆਉਣ ਤੋਂ ਬਾਅਦ ਜਦੋਂ ਉਹਨਾਂ ਨੇ ਇਹਨਾਂ ਨੂੰ ਕਾਬੂ ਕੀਤਾ ਗਿਆ ਤਾਂ ਇਹਨਾਂ ਕੋਲ ਨਜਾਇਜ਼ ਹਥਿਆਰ ਜਿਹੜੇ ਬਰਾਮਦ ਕੀਤੇ ਗਏ ਨੇ ਤੇ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਪੁੱਛ ਤੋਂ ਬਾਅਦ ਇੱਕ ਵਿਅਕਤੀ ਨੂੰ ਹੋਰ ਨੂੰ ਜਿਹੜਾ ਪਕੜਿਆ ਗਿਆ, ਜਿਹਦੇ ਕੋਲੋਂ ਇੱਕ ਹੋਰ ਪਿਸਟਲ ਜਿਹੜੀ ਹੈ ਬਰਾਮਦ ਕੀਤੀ ਗਈ। ਫਿਲਹਾਲ ਦੀ ਘੜੀ ਵਿੱਚ ਡੂੰਘਾਈ ਦੇ ਨਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੂੰ ਜਿਹੜਾ ਸ਼ੱਕ ਹੈ ਕਿ ਪੰਚਾਇਤੀ ਚੋਣਾਂ ਦੇ ਅੰਦਰ ਜਿਹੜੀ ਹੈ ਇਹ ਵੱਡੀ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸੀਗੇ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਪੁਲਿਸ ਦੇ ਅੜਿੱਕੇ ਜਿਹੜੇ ਇਹ ਲੋਕ ਆ ਗਏ ਨੇ।
ਠੀਕ ਹੈ, ਧੰਨਵਾਦ ਪ੍ਰਦੀਪ ਇਸ ਜਾਣਕਾਰੀ ਦੇ ਲਈ। ਤਾਂ ਪੁਲਿਸ ਪਤਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਨੋਮੀਨੇਸ਼ਨ ਫਾਈਲ ਹੋ ਰਹੇ ਨੇ ਜਦੋਂ, ਉਹਨਾਂ ਦਿਨਾਂ ਦੇ ਵਿੱਚ ਨਜਾਇਜ਼ ਹਥਿਆਰ ਲੈ ਕੇ ਬੀਡੀਓ ਦਫ਼ਤਰ ਦੇ ਬਾਹਰ ਕੀ ਕਰ ਰਹੇ ਸੀ, ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀ ਜਾਂ ਕਿਸੇ ਵਿਰੋਧੀ ਪਾਰਟੀਆਂ ਦੇ ਕੈਂਡੀਡੇਟਸ ਨੂੰ ਕੋਈ ਡਰਾਉਣ ਧਮਕਾਉਣ ਦੀ ਕੋਸ਼ਿਸ਼ ਸੀ ਜਾਂ ਕਿਸੇ ਨੇ ਇਹਨਾਂ ਨੂੰ ਸੱਦਿਆ ਸੀ ਜਾਂ ਇਹ ਆਪਣੀ ਮਰਜ਼ੀ ਨਾਲ ਇੱਥੇ ਘੁੰਮ ਰਹੇ ਸੀ। ਸੋ ਪੁਲਿਸ ਸਾਰੇ ਐਂਗਲਸ ਤੋਂ ਜਾਂਚ ਕਰ ਰਹੀ ਹੈ। ਤੇ ਉਧਰ ਪੰਚਾਇਤੀ ਚੋਣਾਂ ਦੇ ਚੱਲਦੇ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਭਰਾ ਨੂੰ ਸਨਮਾਨਿਤ ਕਰਨ ਤੇ ਵਿਵਾਦ ਖੜਾ ਹੋ ਗਿਆ। ਆਮ ਆਦਮੀ ਪਾਰਟੀ ਦੇ ਦਫ਼ਤਰ ਚੋਂ ਗੈਂਗਸਟਰ ਜੱਗੂ ਦੀ ਮਾਤਾ ਅਤੇ ਉਹਨਾਂ ਦੇ ਭਰਾ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਕਾਂਗਰਸ ਹਮਲਾਵਰ ਹੋ ਗਈ ਤੇ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਹੀ ਕਟਹਿਰੇ 'ਚ ਖੜਾ ਕਰ ਦਿੱਤਾ।
ਪੰਜਾਬ ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਗੈਂਗਸਟਰ ਜੱਗੂ ਭਗਵਾਨਪੁਰੀਆ ਦਾ ਨਾਂ ਗੂੰਜ ਰਿਹਾ ਹੈ। ਜ਼ਿਕਰ ਹੋ ਰਿਹਾ ਮੂਸੇਵਾਲਾ ਕਤਲकांਡ ਦੇ ਵਿੱਚ ਸ਼ਾਮਲ ਉਸ ਗੈਂਗਸਟਰ ਦਾ, ਜੋ ਚੰਡੀਗੜ੍ਹ ਤੋਂ ਢਾਈ ਸੌ ਕਿਲੋਮੀਟਰ ਦੂਰ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਨਾਮ ਲਿਆ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਤੇ ਕਾਂਗਰਸ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ, ਜਿਨ੍ਹਾਂ ਨੇ ਇੱਕ ਤਸਵੀਰ ਦਿਖਾਉਂਦਿਆਂ ਇਲਜ਼ਾਮ ਲਾਇਆ ਹੈ ਕਿ ਆਪ ਦੇ ਡੇਰਾ ਬਾਬਾ ਨਾਨਕ ਤੋਂ ਹਲਕਾ ਇੰਚਾਰਜ ਨੇ ਆਪਣੇ ਦਫ਼ਤਰ ਦੇ ਵਿੱਚ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਅਤੇ ਭਰਾ ਨੂੰ ਸਨਮਾਨਿਤ ਕੀਤਾ ਹੈ। ਇਲਜ਼ਾਮ ਹੈ ਕਿ ਗੈਂਗਸਟਰ ਜੱਗੂ ਦੇ ਭਰਾ ਦੀ ਭਗਵਾਨਪੁਰੀਆ ਪਿੰਡ ਦੇ ਸਰਪੰਚ ਵਜੋਂ ਤਾਜਪੋਸ਼ੀ ਤੱਕ ਕਰ ਦਿੱਤੀ ਗਈ ਹੈ ਅਤੇ ਇਸ ਤਸਵੀਰ ਦੇ ਜ਼ਰੀਏ ਉਹਨਾਂ ਪੰਜਾਬ ਦੀ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ ਹੈ।
ਆਮ ਆਦਮੀ ਪਾਰਟੀ ਦਾ ਜਿਹੜਾ ਇੰਚਾਰਜ, ਇਹ ਇਹ ਜਿਹੜਾ ਵਿੱਚ ਖੜਾ ਨੀਲੀ ਪੱਗ ਵਾਲਾ, ਜਿਹੜਾ ਗੋਲੀਆਂ ਚਲਾਉਂਦਾ ਜਾ ਰਿਹਾ, ਇਹ ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਆ ਤੇ ਉਹਨੂੰ ਕੱਲ ਲੱਡੂ ਖਵਾ ਰਹੇ ਨੇ। ਭਗਵੰਤ ਸਿੰਘ ਮਾਨ ਨੂੰ ਵੋਟਾਂ ਮਿਲੀਆਂ ਸੀ ਬਦਲਾਅ ਲਈ। ਉਹਨਾਂ ਨੇ ਕਿਹਾ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਆਮ ਘਰਾਂ ਦੇ ਬੱਚਿਆਂ ਨੂੰ ਲੈ ਕੇ ਆਵਾਂਗੇ। ਆਮ ਘਰਾਂ ਦੇ ਬੱਚੇ ਤੇ ਨਹੀਂ ਆਏ, ਗੁੰਡੇ ਜ਼ਰੂਰ ਭਰਤੀ ਹੋ ਗਏ।
ਰੰਧਾਵਾ ਦਾ ਇਲਜ਼ਾਮ ਹੈ ਕਿ ਪੰਚਾਇਤੀ ਚੋਣਾਂ ਦੇ ਲਈ ਗੈਂਗਸਟਰ ਜੱਗੂ ਦਾ ਪਰਿਵਾਰ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਰਿਹਾ ਹੈ। ਸੌ ਤੋਂ ਡੇਢ ਸੌ ਗੱਡੀਆਂ ਘੁਮਾ ਕੇ ਪਿੰਡ ਦੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ।
ਜੱਗੂ ਭਗਵਾਨਪੁਰੀਏ ਦੇ ਪਰਿਵਾਰ ਵੱਲੋਂ ਅੱਜ ਤੋਂ ਵੀਹ ਦਿਨ ਪਹਿਲਾਂ ਉਹਦੇ ਪਿੰਡ 'ਚ ਇੱਕ ਗੁੰਡਾ ਨਾਚ ਕੀਤਾ ਗਿਆ, ਕੋਈ ਸੌ ਡੇਢ ਸੌ ਗੱਡੀ, ਉਹ ਵੀ ਮੈਂ ਤੁਹਾਨੂੰ ਉਹਦੀ ਵੀਡੀਓ ਭੇਜ ਦਵਾਂਗਾ। ਉਹਦੇ ਪਿੰਡ ਦੇ ਵਿੱਚ ਉਹ ਗੱਡੀਆਂ ਲੈ ਕੇ ਆਪਣੇ ਪਿੰਡ 'ਚ ਲੋਕਾਂ ਨੂੰ ਟੈਰਰਾਈਜ਼ ਕਰ ਰਿਹਾ।
ਇਲਜ਼ਾਮ ਲੱਗੇ ਤਾਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਨੇ ਵੀ ਕੈਮਰੇ ਸਾਹਮਣੇ ਆ ਕੇ ਆਪਣੀ ਸਫਾਈ ਪੇਸ਼ ਕੀਤੀ। ਉਹਨਾਂ ਰੰਧਾਵਾ ਤੇ ਮੁਖਤਾਰ ਅੰਸਾਰੀ ਨੂੰ ਲੈ ਕੇ ਸਵਾਲ ਖੜੇ ਕੀਤੇ ਅਤੇ ਨਾਲ ਹੀ ਇੱਕ ਮਾਂ ਨੂੰ ਬੁਰਾ ਭਲਾ ਕਹਿਣ ਤੇ ਵੀ ਨਿਸ਼ਾਨਾ ਸਾਧਿਆ।
ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਰਿਸ਼ਤਾ ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ?
ਇਸ ਵਿਵਾਦ ਤੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਕਾਂਗਰਸ ਵੱਲੋਂ ਬੇਵਜ੍ਹਾ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ।
ਰੰਧਾਵਾ ਸਾਹਿਬ ਦੇ ਬਿਆਨ ਦੀ ਨਿੰਦਾ ਵੀ ਕਰਦਾ ਔਰ ਰੰਧਾਵਾ ਸਾਹਿਬ ਨੂੰ ਮੈਂ ਕਹਿੰਦਾ ਕਿ ਸਰ, ਸੋਚ ਕੇ ਗੱਲ ਕਰੋ, ਆਪਣੇ ਮੰਜੇ ਥੱਲੇ ਸੋਟਾ ਮਾਰੋ ਮੋਤੀ ਵਾਲਿਓ, ਹੋਰ ਨਾ ਕਿਸੇ ਦੀ ਗੱਲ ਕਰੋ। ਸਾਡਾ ਕਦੀ ਵੀ ਬੈਡ ਐਲੀਮੈਂਟ ਦੇ ਨਾਲ, ਕਦੀ ਵੀ ਕਿਸੇ ਸਮਗਲਰ ਦੇ ਨਾਲ, ਕਦੀ ਵੀ ਕਿਸੇ ਗੈਂਗਸਟਰ ਦੇ ਨਾਲ, ਕਦੀ ਵੀ ਸਾਡੇ ਕਿਸੇ ਆਗੂ ਦਾ ਕੋਈ ਸੰਬੰਧ ਨਹੀਂ ਰਿਹਾ। ਇਹ ਸਭ ਸੰਬੰਧ ਤੁਹਾਡੇ ਰਹੇ, ਤੁਸੀਂ ਮਾਝੇ ਦੇ ਵਿੱਚ ਮੋਹਰੀ ਰਹੇ ਗੈਂਗਸਟਰ ਨੂੰ ਜਿਹੜਾ ਸ਼ਰਨ ਦੇਣ ਦੇ ਵਿੱਚ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਭੁੱਲ ਜਾਓ ਕਿ ਹੁਣ ਮਾਝੇ ਦੇ ਲੋਕ ਕਿਤੇ ਤੁਹਾਨੂੰ ਮਾਫ ਕਰਨਗੇ।
ਸਵਾਲ ਇਹ ਵੀ ਠੀਕ ਹੈ ਕਿ ਕੀ ਗੈਂਗਸਟਰ ਦੇ ਪਰਿਵਾਰ ਨੂੰ ਇਸ ਤਰ੍ਹਾਂ ਸਨਮਾਨ ਦੇਣਾ ਚਾਹੀਦਾ ਹੈ, ਪਰ ਦੂਜਾ ਸਵਾਲ ਇਹ ਵੀ ਹੈ ਕਿ ਕੀ ਇੱਕ ਗੈਂਗਸਟਰ ਦੇ ਗੁਨਾਹਾਂ ਦੀ ਸਜ਼ਾ ਉਸ ਦੇ ਪਰਿਵਾਰ ਨੂੰ ਦਿੱਤੀ ਜਾਣੀ ਚਾਹੀਦੀ ਹੈ ਜਾਂ ਇੱਕ ਗੈਂਗਸਟਰ ਕਰਕੇ ਉਸ ਦੇ ਬਾਕੀ ਪਰਿਵਾਰ ਨੂੰ ਸਾਈਡ ਲਾਈਨ ਕਰ ਦੇਣਾ ਚਾਹੀਦਾ ਹੈ। ਇਹ ਤਮਾਮ ਸਵਾਲ ਨੇ ਜੋ ਸਮਾਜ ਦੇ ਸਾਹਮਣੇ ਖੜੇ ਨੇ। ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, news eighteen.
ਤੇ ਲੱਗਦੇ ਹੱਥ ਜ਼ਿਕਰ ਕਰ ਲੈਂਦੇ ਹਾਂ ਗੁਰਦਾਸਪੁਰ ਦੇ ਡੀਸੀ ਆਫਿਸ 'ਚ ਹੋਈ ਬਹਿਸ ਦਾ, ਜਿਸ ਨੂੰ ਲੈ ਕੇ ਹੁਣ ਡਿਪਟੀ ਕਮਿਸ਼ਨਰ ਨੇ ਕਾਂਗਰਸ ਆਗੂਆਂ ਵੱਲੋਂ ਲਾਏ ਇਲਜ਼ਾਮਾਂ ਨੂੰ ਸਾਫ਼ ਤੌਰ ਤੇ ਨਕਾਰਿਆ ਹੈ। ਤਾਂ ਉਧਰ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਡੀਸੀ ਤੇ ਪ੍ਰੋਟੋਕੋਲ ਤੋੜਨ ਦੇ ਇਲਜ਼ਾਮ ਲਾ ਕੇ ਲੋਕ ਸਭਾ ਦੇ ਸਪੀਕਰ ਨੂੰ ਸ਼ਿਕਾਇਤ ਕਰਨ ਦੀ ਗੱਲ ਕਹੀ।
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ, ਪਬਲਿਕ ਦਾ ਦਫ਼ਤਰ ਹੀ, ਪਬਲਿਕ ਦੇ ਨੁਮਾਇੰਦੇ ਆ। ਇਹਨੂੰ ਕਹਿ ਕੱਢ ਕੇ ਦੱਸੇ, ਜਿਹੜਾ ਪਰਚਾ ਦੇਣਾ ਦੇ ਵਾਲਾ ਬੈਠੇ, ਇਹ ਕੋਈ ਤਰੀਕਾ? ਲਓ ਬਾਹਰ ਮਾਮਾ ਲੱਗਦਾ ਬਾਹਰ ਭੇਜਣ ਦਾ।
ਕਾਂਗਰਸੀ ਆਗੂਆਂ ਤੇ ਗੁਰਦਾਸਪੁਰ ਦੇ ਡੀਸੀ ਦੇ ਵਿਚਾਲੇ ਤਿੱਖੀ ਬਹਿਸ ਦਾ ਇਹ ਮਾਮਲਾ ਗਰਮਾ ਗਿਆ। ਇਸ ਵਿਵਾਦ ਨੂੰ ਲੈ ਕੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਸਾਹਮਣੇ ਆਏ। ਕਾਂਗਰਸੀ ਆਗੂਆਂ ਦੇ ਵੱਲੋਂ ਦਫ਼ਤਰ ਤੋਂ ਬਾਹਰ ਕੱਢਣ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਤੇ ਕਿਹਾ ਕਿ ਉਹ ਸਾਰੇ ਲੀਡਰਾਂ ਦਾ ਸਨਮਾਨ ਕਰਦੇ ਨੇ, ਕਿਸੇ ਨੂੰ ਵੀ ਦਫ਼ਤਰ ਤੋਂ ਬਾਹਰ ਜਾਣ ਦੇ ਲਈ ਨਹੀਂ ਕਿਹਾ। ਹਾਲਾਂਕਿ ਉਹਨਾਂ ਵਿਧਾਇਕ ਪਾੜਾ ਤੇ ਤਿੱਖੇ ਲਹਿਜ਼ੇ ਦੇ ਵਿੱਚ ਬੋਲਣ ਦੀ ਗੱਲ ਆਖੀ ਹੈ।
ਲੋਕਲ ਐਮਐਲਏ ਸਾਹਿਬ ਸੀ ਪਾੜਾ ਸਾਹਿਬ, ਉਹਨਾਂ ਨੂੰ ਪਤਾ ਨਹੀਂ ਕੀ ਸਮੱਸਿਆ ਹੋਈ, ਉਹ ਉਹਨਾਂ ਨੇ ਕੁਝ ਲੱਗਿਆ ਵੀ ਸ਼ਾਇਦ ਡਿਪਟੀ ਕਮਿਸ਼ਨਰ ਸਾਡੀ ਗੱਲ ਪ੍ਰੋਪਰ ਨਹੀਂ ਸੁਣਦੇ, ਉਹ ਤਲਖੀ ਜਾ ਕੇ ਗੱਲ ਕਰਨ ਲੱਗ ਗਏ ਤੇ ਉਹਨਾਂ ਦੇ ਆਪਦੇ ਲੀਡਰਸ ਨੇ ਵੀ ਉਹਨਾਂ ਨੂੰ ਸਮਝਾਇਆ ਵੀ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ। ਤੇ ਅਸੀਂ ਵੀ ਉਹਨੂੰ ਇਹੀ ਕਿਹਾ ਵੀ ਜੇ ਜਦੋਂ ਆਪਾਂ ਗੱਲ ਬੈਠ ਕੇ ਹੋ ਰਹੀ ਹੈ ਤੇ ਸਮੱਸਿਆ ਦਾ ਬਹਿ ਕੇ ਹੱਲ ਹੁੰਦਾ।
ਉਧਰ ਸਾਰੇ ਵਿਵਾਦ ਤੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਡੀਸੀ ਨੇ ਕਾਫੀ ਸ਼ਰਮਨਾਕ ਰਵੱਈਆ ਵਰਤਿਆ ਤੇ ਪ੍ਰੋਟੋਕਾਲ ਦੇ ਤਹਿਤ ਉਹਨਾਂ ਨੂੰ ਰਿਸੀਵ ਨਹੀਂ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਐਕਸੀਡੈਂਟ ਦੇ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਕੀਤੇ ਫੋਨ ਵੀ ਨਹੀਂ ਚੁੱਕੇ।
ਬਰਿੰਦਰ ਪਾੜਾ ਨੇ ਕਿਹਾ ਤੇ ਅਸੀਂ ਬਾਰਾਂ ਵਜੇ ਤੁਹਾਡੇ ਆਫਿਸ 'ਚ ਸੁਖਜਿੰਦਰ ਸਿੰਘ ਰੰਧਾਵਾ, ਉਹ ਪ੍ਰਤਾਪ ਬਾਜਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਬਰਿੰਦਰ ਸਿੰਘ ਪਾੜਾ ਆਵਾਂਗੇ। ਡੀਸੀ ਪਹੁੰਚਿਆ ਨਹੀਂ, ਅਸੀਂ ਏਡੀਸੀ ਕੋਲ ਜਾ ਕੇ ਬੈਠੇ ਹਾਂ। ਏਡੀਸੀ ਨੇ ਟੈਲੀਫੋਨ ਕੀਤਾ ਕਿ ਜੀ ਇਹ ਕੋਲ ਬੈਠਾ ਤੇ ਵੀਹ ਪੱਚੀ ਮਿੰਟ ਬਾਅਦ ਆਇਆ। ਇਹਦੇ 'ਚ ਵੀ ਇਹਨੇ ਤੋਹੀਨ ਕੀਤੀ ਸਾਡੀ ਸਾਰਿਆਂ ਦੀ। ਜਿੱਥੇ ਐਕਸੀਡੈਂਟ ਹੋਇਆ, ਏਡੀਸੀ ਨੇ ਨਹੀਂ ਕੀਤਾ ਕਿ ਮੈਂ ਇਹ ਕੈਂਪੀ ਤੇ ਇੱਕ ਐਲਓਪੀ ਉਹਨੂੰ ਕਰ, ਇੱਕ ਵਾਰੀ ਨਹੀਂ ਹੋਇਆ। ਇਹਨੇ ਕਈ ਵਾਰੀ ਸਾਡੇ ਟੈਲੀਫੋਨ ਪਰਸੋਂ ਕੀਤਾ, ਪਰਸੋਂ ਨਹੀਂ ਚੁੱਕਿਆ। ਮੈਂ ਕੱਲ ਕਿਹਾ, ਮੈਂ ਡੀ ਸਾਹਿਬ ਤੁਸੀਂ ਟੈਲੀਫੋਨ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦੇ।
ਡੀਸੀ ਦਫ਼ਤਰ ਦੇ ਵਿਵਾਦ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਲੋਕ ਸਭਾ ਦੇ ਸਪੀਕਰ ਦੇ ਕੋਲ ਸ਼ਿਕਾਇਤ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਡੀਸੀ ਤੇ ਸਰਕਾਰੀ ਅਫਸਰਾਂ ਦੀ ਮੌਜੂਦਗੀ 'ਚ ਆਪਣਾ ਤੇ ਆਪਣੇ ਸਾਥੀਆਂ ਦਾ ਅਪਮਾਨ ਕਰਨ ਦੇ ਇਲਜ਼ਾਮ ਲਗਾਏ ਨੇ, ਜਿਸ ਤੇ ਡੀਸੀ ਨੇ ਕਿਹਾ ਕਿ ਉਹਨਾਂ ਨੂੰ ਸ਼ਿਕਾਇਤ ਦਾ ਕੋਈ ਵੀ ਡਰ ਨਹੀਂ ਹੈ, ਕਿਉਂਕਿ ਸਹੀ ਢੰਗ ਦੇ ਨਾਲ ਡਿਊਟੀ ਕਰ ਰਹੇ ਨੇ।
ਮੈਂ ਸਪੀਕਰ ਲੋਕ ਸਭਾ ਦੇ ਕੋਲ ਇਹਦੀ ਕੰਪਲੇਂਟ ਪਾਈ ਹੈ ਔਰ ਉੱਥੇ ਮੈਂ ਹੁਣ ਆਪ ਦੇਣ ਜਾ ਰਿਹਾ ਸਪੀਕਰ ਸਾਹਿਬ ਨੂੰ।
ਨਹੀਂ, ਮੈਨੂੰ ਪਤਾ ਨਹੀਂ ਉਹਨਾਂ ਨੇ ਕੰਪਲੇਂਟ ਕੀਤੀ ਹੈ, ਜੇ ਕੀਤੀ ਤਾਂ ਚੰਗੀ ਗੱਲ ਹੈ, ਤਾਂ ਮੈਂ ਵੀ ਦੱਸਾਂ ਉਹਨਾਂ ਨੂੰ ਤਾਂ ਜੋ ਬੋਲਿਆ ਉਹ ਬੋਲਿਆ, ਮੈਂ ਤਾਂ ਕੁਝ ਬੋਲਿਆ ਨਹੀਂ। ਜੇ ਕੰਪਲੇਂਟ ਕੀਤੀ ਆ ਤਾਂ ਉਹ ਵੀਡੀਓ ਉਹਨਾਂ ਦਾ ਸਾਰੇ ਜਨਤਕ ਹੋਇਆ ਪਿਆ ਤੇ ਸਪੀਕਰ ਸਾਹਿਬ ਉਹ ਦੇਖ ਲੈਣਗੇ, ਤੇ ਮੈਨੂੰ ਉਹਦੀ ਕੋਈ ਡਰ ਨਹੀਂ ਜਦੋਂ ਮੈਂ ਕੋਈ ਗਲਤ ਕੰਮ ਕੀਤਾ ਨਹੀਂ।
ਇਸ ਸਭ ਦੇ ਨਾਲ ਸਾਂਸਦ ਰੰਧਾਵਾ ਨੇ ਡੀਸੀ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਯਾਨੀ ਕਿ ਵਿਸ਼ੇਸ਼ ਅਧਿਕਾਰ ਮਤਾ ਵੀ ਦਿੱਤਾ ਹੈ, ਜੋ ਸੰਸਦ ਮੈਂਬਰਾਂ ਦੇ ਵੱਲੋਂ ਕੀਤੀ ਜਾਣ ਵਾਲੀ ਰਸਮੀ ਸ਼ਿਕਾਇਤ ਹੈ, ਜੋ ਉਹਨਾਂ ਦੇ ਅਧਿਕਾਰਾਂ, ਸ਼ਕਤੀਆਂ ਤੇ ਸਨਮਾਨ ਨੂੰ ਕਮਜ਼ੋਰ ਕਰਨ ਵਾਲੀ ਕਿਸੇ ਵੀ ਕਾਰਵਾਈ ਨੂੰ ਚੁਣੌਤੀ ਦਿੰਦੀ ਹੈ। ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, news eighteen punjab.
ਤੇ ਇਸ ਸਭ ਦੇ ਵਿਚਾਲੇ ਪੰਜਾਬ ਬੀਜੇਪੀ ਦਾ ਇੱਕ ਡੈਲੀਗੇਸ਼ਨ ਚੋਣ ਕਮਿਸ਼ਨ ਨੂੰ ਮਿਲਣ ਪਹੁੰਚਿਆ। ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੀ ਅਗਵਾਈ ਦੇ ਵਿੱਚ ਇਹ ਡੈਲੀਗੇਸ਼ਨ ਗਿਆ। ਉਹਨਾਂ ਕਿਹਾ ਕਿ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਐਨਓਸੀ ਨਹੀਂ ਦਿੱਤੀ ਜਾ ਰਹੀ ਔਰ ਪੰਚਾਇਤੀ ਚੋਣਾਂ ਦੇ ਵਿੱਚ ਵਾਰਡਬੰਦੀ ਨੂੰ ਲੈ ਕੇ ਵੀ ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ। ਉਹਨਾਂ ਕਿਹਾ ਕਿ ਵੋਟਰ ਸੂਚੀ ਨੂੰ ਲੈ ਕੇ ਵੀ ਅਸੀਂ ਸ਼ਿਕਾਇਤਾਂ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਰੱਖੀਆਂ।
ਵਾਰਡਬੰਦੀ ਕੀਤੀ ਗਈ ਹੈ, ਉਹਦੇ ਮੁਤਾਬਕ ਵੋਟਾਂ ਵੀ ਉਹਦੇ ਮੁਤਾਬਕ ਹੋਣੀਆਂ ਚਾਹੀਦੀਆਂ, ਪਰ ਦੇਖਣ 'ਚ ਆਇਆ ਵਾਰਡ ਦੀ ਵਾਰਡਬੰਦੀ ਕੋਈ ਹੋਰ ਹੈ, ਉਹ 'ਚ ਵੋਟਾਂ ਕਿਸੇ ਹੋਰ ਵਾਰਡ ਦੀਆਂ ਪਾਈਆਂ। ਇਹ ਇਨਸ਼ੋਰ ਕਰਨ ਲਈ ਜਿਹੜਾ ਆਪੋਜੀਸ਼ਨ ਦਾ ਕੋਈ ਕੈਂਡੀਡੇਟ ਜਿਹੜਾ ਜਿੱਤਣ ਵਾਲਾ, ਉਹਨੂੰ ਹਰਾਉਣ ਲਈ ਜ਼ਿਆਦਾ ਉਹਦੀਆਂ ਵੋਟਾਂ ਉਹਨੂੰ ਉਹਦੀ ਆਪਣੀ ਵੋਟ ਕੱਢ ਕੇ ਐਸਸੀ ਵਾਰਡ 'ਚ ਪਾਤੀ, ਜਾਂ ਉਹਦੇ ਜਿਹੜੇ ਪ੍ਰਮੁੱਖ ਸਪੋਰਟਰ ਆ ਉਹਨਾਂ ਨੂੰ ਦੂਜੇ ਵਾਰਡਾਂ 'ਚ ਲੈ ਗਏ ਤਾਂ ਕਿ ਉਹ ਜਿੱਤ ਨਾ ਸਕੇ, ਇਲੈਕਸ਼ਨ ਲੜ ਨਾ ਸਕੇ। ਸੋ ਵਾਰਡਬੰਦੀ ਵੀ ਗਲਤ ਹੋਈ ਹੈ ਔਰ ਵੋਟਰ ਲਿਸਟਾਂ ਦਾ ਬਿਲਕੁਲ ਗਲਤ ਬਣੀਆਂ। ਅਸੀਂ ਇਸ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਲਿਆਂਦੀ ਹੈ, ਉਹਨਾਂ ਨੂੰ ਪਹਿਲਾਂ ਵੀ ਪਤਾ ਹੈ, ਪਰ ਉਹਨਾਂ ਨੇ ਕਿਹਾ ਸੀ ਇਹਦੇ ਕਮੈਂਟਸ ਲਵਾਂਗੇ ਡੀਸੀ ਤੋਂ ਤੇ ਫਿਰ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ। ਪਰ ਇਹ ਇੱਕ ਤੌਰ ਤੇ ਲੱਗਦਾ ਵੀ ਸਰਕਾਰ ਇੱਕ ਪਾਸੜ ਹੋ ਕੇ ਜਿਹੜੇ ਬੀਡੀਓ, ਐਸਡੀਐਮ ਤੇ ਜਿਹੜੇ ਪੰਚਾਇਤ ਸੈਕਟਰੀ ਹੈ, ਉਹ ਵੋਟਾਂ ਦੇ ਵਿੱਚ ਜੋ ਪਾਰਟੀ ਨੇ ਹੁਕਮ ਕੀਤਾ ਉਹਨਾਂ ਨੂੰ, ਆਮ ਆਦਮੀ ਪਾਰਟੀ ਨੇ, ਉਹਦੇ ਮੁਤਾਬਕ ਵੋਟਾਂ ਉਹਨਾਂ ਨੇ ਬਣਾਈਆਂ। ਇਲੈਕਸ਼ਨ ਦਾ ਪ੍ਰੋਸੈਸ ਤਾਂ ਇੱਕ ਡਰਾਮਾ ਹੈ, ਅਦਰਵਾਈਜ਼ ਕੋਈ ਇਲੈਕਸ਼ਨ ਠੀਕ ਤਰ੍ਹਾਂ ਹੋ ਨਹੀਂ ਰਹੀ। ਐਨਓਸੀ ਜਿਹੜੇ ਲੋਕੀ ਲੈਣ ਲਈ ਗੇੜੇ ਮਾਰਦੇ ਆ, ਕੋਈ ਮਿਲਦੇ ਨਹੀਂ ਹੈ ਔਰ ਆਪਣੇ ਅੰਦਰ ਬੈਠੇ ਨੇ, ਨਾਲ ਦੇ ਆਮ ਆਦਮੀ ਪਾਰਟੀ ਦੇ ਲੀਡਰ ਬੈਠੇ ਨੇ, ਜਿਹੜਾ ਉਹਨਾਂ ਦਾ ਕੋਈ ਬੰਦਾ ਆਉਂਦਾ ਉਹਨੂੰ ਸਾਰਾ ਕੁਝ ਮਿਲੀ ਜਾਂਦਾ, ਦੂਜਿਆਂ ਨੂੰ ਮਿਲ ਨਹੀਂ ਰਿਹਾ।
ਕੀ ਆਸ਼ਵਾਸਨ ਦਿੱਤਾ ਕਮਿਸ਼ਨਰ ਸਾਹਿਬ ਨੇ, ਕੁਝ ਤਰ੍ਹਾਂ ਕੀ ਗੱਲ?
ਅਸੀਂ ਲਿਖ ਕੇ ਉਹਨਾਂ ਨੂੰ ਕੰਪਲੇਂਟ ਦਿੱਤੀ ਆ, ਉਹਨਾਂ ਨੇ ਕਿਹਾ ਵੀ ਅੱਜ ਉਹਨਾਂ ਤੋਂ ਕਮੈਂਟਸ ਲੈਣ ਲਵਾਂਗੇ।
ਤੇ ਉਧਰ ਅਕਾਲੀ ਦਲ ਵੱਲੋਂ ਵੀ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਗਈ ਹੈ ਔਰ ਅਕਾਲੀ ਦਲ ਨੇ ਚੁੱਲ੍ਹਾ ਟੈਕਸ ਨੂੰ ਲੈ ਕੇ ਸਵਾਲ ਚੱਕੇ ਨੇ। ਉਹਨਾਂ ਕਿਹਾ ਕਿ ਚੁੱਲ੍ਹਾ ਟੈਕਸ ਦੇ ਬਕਾਏ ਕਰਕੇ ਰਿਟਰਨਿੰਗ ਅਫਸਰ ਪੱਧਰ ਤੇ ਇਹ ਨੋਮੀਨੇਸ਼ਨ ਰੱਦ ਨਾ ਹੋਣ, ਚੋਣ ਕਮਿਸ਼ਨ ਇਹਦੀ ਨਿਗਰਾਨੀ ਖੁਦ ਕਰੇ। ਅਕਾਲੀ ਦਲ ਨੇ ਕਿਹਾ ਕਿ ਚੁੱਲ੍ਹਾ ਟੈਕਸ ਦੀ ਰੈਗੂਲਰ ਰਿਕਵਰੀ ਦਾ ਸਿਸਟਮ ਨਹੀਂ ਹੈ। ਸੱਤਾਧਾਰੀ ਧਿਰ ਤੇ ਵੀ ਅਕਾਲੀ ਦਲ ਵੱਲੋਂ ਧੱਕੇਸ਼ਾਹੀ ਦੇ ਇਲਜ਼ਾਮ ਲਾਏ ਗਏ।
ਜਿਹੜਾ ਚੁੱਲ੍ਹਾ ਟੈਕਸ ਹੈ, ਇੱਕ ਬੜਾ ਪੁਰਾਣਾ ਜਿਹਾ ਟੈਕਸ ਹੈ, ਸੱਤ ਰੁਪਏ ਸਾਲ ਦਾ ਲੱਗਦਾ, ਪੰਜ ਸਾਲਾਂ ਦਾ ਪੈਂਤੀ ਰੁਪਏ ਦਾ ਟੈਕਸ ਹੈ। ਤੇ ਇਹ ਜਿਹੜਾ ਟੈਕਸ ਹੈ ਸੱਤ ਰੁਪਏ ਦਾ ਸਾਲ ਦਾ, ਇਹ ਕਿੱਡਾ ਵੱਡਾ ਡੈਮੋਕ੍ਰੇਸੀ ਨੂੰ ਖੋਰਾ ਲਾ ਰਿਹਾ। ਮੈਂ ਕਹਿ ਰਿਹਾ ਕਿ ਧਰਾਤਲ ਦੇ ਉੱਤੇ ਡੈਮੋਕ੍ਰੇਸੀ ਨੂੰ ਖਤਮ ਕਰ ਰਿਹਾ। ਇਸ ਕਰਕੇ ਅਸੀਂ ਕਮਿਸ਼ਨ ਨੂੰ ਕਿਹਾ ਕਿ ਇਹ ਅਸੂਲ ਬਣਾ ਦਿਓ, ਰੂਲ ਬਣਾ ਦਿਓ, ਡਾਇਰੈਕਸ਼ਨ ਦੇ ਦਿਓ ਕਿ ਕੋਈ ਵੀ ਸੂਬੇ ਦੇ ਵਿੱਚ ਨਾਮਜ਼ਦਗੀ ਪੱਤਰ ਜਿਹੜਾ ਉਹਨੂੰ ਚੁੱਲ੍ਹਾ ਟੈਕਸ ਜਾਂ ਨੋ ਡਿਊ ਦੇ ਆਧਾਰ ਦੇ ਉੱਤੇ ਰੱਦ ਨਾ ਕੀਤਾ। ਦੂਜੀ ਗੱਲ ਕਿ ਜੇ ਕਿਤੇ ਰਿਟਰਨਿੰਗ ਅਫਸਰ ਸਾਹਿਬਾਨ ਨੂੰ ਲੱਗਦਾ ਕਿ ਕਿਸੇ ਦੇ ਵਿੱਚ ਕੋਈ ਇਹਦੇ ਵਿੱਚ ਉਹ ਕੋਈ ਐਕਸ਼ਨ ਲੈਣਾ ਚਾਹੁੰਦੇ ਆ ਤੇ ਉਹਨਾਂ ਦੇ ਪੱਧਰ ਤੇ ਨਾ ਲਿਆ ਜਾਵੇ, ਪਹਿਲਾਂ ਕਮਿਸ਼ਨ ਉਹਦੀ ਇੰਡੀਪੈਂਡੈਂਟ ਸੁਣਵਾਈ ਜਿਹੜੀ ਆ ਆਪਣੇ ਪੱਧਰ ਦੇ ਉੱਤੇ ਕਰੇ, ਉਹ ਸਿਸਟਮ ਕਮਿਸ਼ਨ ਆਪਣਾ ਇਵੋਲਵ ਕਰ ਲਵੇ।